ਦੋਸਤੋ, ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਵਤਾਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਤੇ ਮੈਂ ਇੱਕ ਕਵਿਸ਼ਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿਸ ਦੀ ਰਚਨਾ ਕੀਤੀ ਹੈ ਮੇਰੇ ਪਰਮ ਪੂਜਨੀਕ ਗੁਰੂ ਜੀ, ਰਾਸ਼ਟਰਪਤੀ ਅਵਾਰਡ ਵਿਜੇਤਾ ਸ਼੍ਰੀ ਰੇਵਤੀ ਪ੍ਰਸ਼ਾਦ ਜੀ ਸ਼ਰਮਾ ਤਲਵੰਡੀ ਸਾਬੋ ਵਾਲਿਆਂ ਨੇ, ਕਿ ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਗੌਰ ਫਰਮਾਇਓ। ਹੋ ਧੁੰਦ ਮਿਟ ਗਈ ਜ਼ੁਲਮਾਂ ਦੀ, ਸੱਚ ਦਾ ਸੂਰਜ ਪ੍ਰਗਟ ਹੋਇਆ। ਇਨਸਾਨੀ ਮਣਕਿਆਂ ਦਾ ਜਿਸਨੇ ਸਾਂਝਾ ਹਾਰ ਪਰੋਇਆ, ਉਹ ਰਹਿਬਰ ਦੁਨੀਆ ਦਾ, ਉਹ ਰਹਿਬਰ ਦੁਨੀਆ ਦਾ, ਤ੍ਰਿਪਤਾ ਮਾਂ ਦਾ ਲਾਲ ਕਹਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਖਾਵੇ। ਕਈ ਧੋਖੇਬਾਜ਼ਾਂ ਨੇ ਰੱਬਾਂ ਦਾ ਸੀ ਜਾਲ ਵਿਛਾਇਆ, ਇੱਕ ਓੰਕਾਰ ਕਹਿ ਕੇ ਬਾਬੇ ਨਾਨਕ ਭਰਮ ਮਟਾਇਆ। ਹੋ ਪੰਡਤ ਹੈਰਾਨ ਗਿਆ, ਕਹਿੰਦਾ ਇਹਨੂੰ ਕੌਣ ਪੜ੍ਹਾਵੇ? ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਖਾਵੇ। ਤੋਰਿਆ ਸੀ ਬਾਪੂ ਨੇ, ਲੈ ਜਾ ਵੀਹ ਰੁਪਈਏ ਬੱਚਾ, ਲਿਆ ਨਫਾ ਖੱਟ ਕੇ ਤੇ ਜਾ ਕੇ ਕਰ ਕੋਈ ਸੌਦਾ ਸੱਚਾ। ਬੈ ਖੋਲ ਭੰਡਾਰ ਲਿਆ, ਲੰਗਰ ਲੋੜਵੰਦ ਛਕ ਜਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਖਾਵੇ। ਕੰਮ ਸੌਂਪਿਆ ਹੱਟੀ ਦਾ ਤੇਰਾ ਕਹਿ ਕੇ ਮਾਲ ਲੁਟਾਇਆ, ਹੱਟ ਸਭ ਦੀ ਸਾਂਝੀ ਐ, ਕੱਲੇ ਨੇ ਕੀ ਕਰਨਾ ਸ਼ਰਮਾਇਆ। ਸਭ ਸਾਂਝੀਵਾਲ ਬਣ ਜੋ, ਸਭ ਸਾਂਝੀਵਾਲ ਬਣ ਜੋ, ਕੋਈ ਦੂਜਾ ਨਜ਼ਰ ਨਾ ਆਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ।